ਵੇਖ ਲਓ ਜੀ, ਬਸ ਗਲਤੀ ਹੁਣ ਰੱਬੇ ਰੱਖਾ ਡਰਾਈਵਰਾਂ ਦਾ। ਤਾਂ ਵੇਖੋ ਜੀ ਕੀ ਬਣਿਆ। ਇਹ ਡਰਾਈਵਰ ਕੰਡਕਟਰ ਜਿਹੜੇ ਸੀਗੇ, ਪਿਓ ਪੁੱਤ ਸੀ। ਆ ਲੋਕੀ ਸਿੱਧੇ ਆਉਂਦੇ ਆ। ਸਵੇਰੇ ਚਾਰ ਵਜੇ ਦਾ ਮੈਂ ਇਹਨਾਂ ਨੂੰ ਹੱਥ ਮਾਰਦਾ, ਲਾਈਟਾਂ ਮਾਰਦਾ ਇਹਨਾਂ ਨੇ, ਪਰ ਬੁ- ਬੁੜੀ ਦੇ ਪੁੱਤਾਂ ਤੋਂ ਰੱਬੇ ਬਚਾਵੇ। ਇਹ ਤਾਂ ਐ ਨਹੀਂ ਪਤਾ ਵੀ ਆਪ- ਸਾਨੂੰ ਵੀ ਚੱਕ ਲੈਣ ਉਰੇ ਖੜਿਆਂ ਨੂੰ। ਆ ਟਰਾਲਾ ਉਰੇ ਖੜਾ ਸੀਗਾ, ਪਤਾ ਨਹੀਂ ਇਹ ਕੋਈ ਟੁੱਟਿਆ ਸੀ ਇਹਦਾ ਜਾਂ ਪੈਂਚਰ ਸੀ, ਤੇ ਇਹਦੇ ਵਿੱਚ ਆ ਕੇ ਉਹ ਵੱਜਿਆ। ਉਹ ਇਹਦਾ ਕੈਬਨ ਪਿਆ। ਤੇ ਰਾਜੇ ਵੀਰ ਜੀ, ਇਹ ਨਾ ਪਿਓ ਪੁੱਤ ਸੀਗੇ ਡਰਾਈਵਰ ਕੰਡਕਟਰ। ਆਪਾਂ ਕੱਢੇ, ਐਂਬੂਲੈਂਸ ਚ ਪਾਏ, ਇੱਕ ਸੌ ਬਾਰਾਂ ਤੇ ਕਾਲ ਕਰੀ ਜਦ ਮੈਂ ਸਵੇਰੇ ਤੁਹਾਨੂੰ ਫੋਨ ਕਰਿਆ। ਆ ਵੇਖ ਲਓ ਇਹਦਾ ਹਾਲ, ਖਤਮ ਕਰਤਾ ਬਿਲਕੁਲ। ਪਰ ਬੱਚੇ ਬਚ ਗਿਆ ਉਹਦਾ। ਮੁ- ਬਾਪੂ ਮੁੰਡੇ ਦਾ ਡਰਾਈਵਰੀ ਕਰਦਾ ਸੀ, ਮੁੰਡਾ ਸੁੱਤਾ ਸੀ, ਬਚਾਅ ਹੋ ਗਿਆ ਜੀ। ਆ ਇਹਦੀਆਂ ਵੀ ਲਾਈਟਾਂ ਲੂਟਾਂ ਉਵੇਂ ਹੀ ਚੱਲਦੀਆਂ ਰਾਤ ਦੀਆਂ। ਇਹਦਾ ਸ਼ੀਸ਼ਾ ਵੀ, ਇਹਦਾ ਵੀ ਸੀ ਫਰੰਟ ਸ਼ੀਸ਼ਾ ਨਿਕਲ ਗਿਆ, ਐਡੀ ਜ਼ੋਰ ਨਾਲ ਧੱਕਾ ਵੱਜਿਆ। ਆ ਕੋਇਲ ਰੁੜ ਗਈ, ਸੰਗਲ ਟੁੱਟ ਕੇ, ਪਰ ਡਿੱਗੀ ਨਹੀਂ, ਬਚਾਅ ਹੋ ਗਿਆ। ਜੇ ਡਿੱਗ ਜਾਂਦੀ ਹੈ ਨਾ, ਰੋਡ ਰੁੜ ਕੇ ਪਤਾ ਨਹੀਂ ਕਿੰਨਾ ਕੁ ਰੋਡ ਜਾਮ ਕਰ ਦੇਣਾ ਸੀ। ਆਹ ਹੋਇਆ ਕੰਮ, ਦੇਖ ਲਓ। ਲੋਕੀ ਬਹੁਤ ਬਹੁਤ ਰਫ ਚਲਾਉਂਦੇ ਆ, ਲੋਕੀ ਦੇਖਦੇ ਨਹੀਂ ਲੰਮੀ ਨਜ਼ਰ ਨਾਲ ਕਿ ਭਾਈ ਗੱਡੀਆਂ ਮੋਹਰਿਓਂ ਕਿੱਦਾਂ ਆਉਂਦੀਆਂ। ਇੱਥੇ ਖੜਾ ਸੀ ਮੈਂ ਮੋਟਰਸਾਈਕਲ ਲੈ ਕੇ ਸਵੇਰੇ। ਆ ਹੁਣ ਵੀ ਵੇਖ ਲਓ ਗੱਡੀਆਂ ਆਪਣੇ ਆ ਦੂਜੇ ਟਰੈਕ 'ਚ ਗੱਡੀ ਜਾਮ ਆ, ਇਹ ਕ੍ਰੇਨ ਚੱਕਦੀ ਨਹੀਂ ਇਹਨੂੰ। ਲੋਕੀ ਵੇਖੋ ਵੀ, ਲੋਕਾਂ ਦੇ ਡਰਾਈਵਰ ਹੀ ਵੇਖੋ ਵੀ ਲੋਕੀ ਕਿਵੇਂ ਆਉਂਦੇ ਆ। ਲੋਕਾਂ ਨੇ ਆਉਣਾ ਜਮਾਂ ਜਦੋਂ ਟ੍ਰੈਫਿਕ ਨਾ ਥੱਲੇ ਆ ਲਾਸਟ ਵਾਲੇ ਟਰੈਕ 'ਚੋਂ ਆ ਜਾਂਦੇ ਆ। ਇੱਕ ਤਾਂ ਆ ਜਿਹੜਾ ਸੇਫਟੀ ਵਾਲਾ ਰੱਖਿਆ, ਇੱਕ ਕਾਰ ਵਾਲਾ, ਉਹ ਪਰੇ ਸੁੱਟ ਕੇ ਨਾਲ ਹੀ ਲੈ ਗਿਆ, ਇਹਦੇ ਵਿੱਚ ਹੀ ਮਾਰੀ ਲਿਆ ਕੇ। ਇਹ ਹਾਲ ਹੈ ਇਹਨਾਂ ਦਾ। ਇਹਨਾਂ ਪਤਾ ਨਹੀਂ ਕਿੱਥੋਂ ਇਹ ਆ ਜਾਂਦੇ ਨੇ ਸਿੱਖ ਕੇ, ਕੀ ਕਰਦੇ ਨੇ।